ਇਸ ਵੇਲੇ ਦੀ ਸਭ ਤੋਂ ਵੱਡੀ ਜਿਹੜੀ ਖਬਰ ਨਿਕਲ ਕੇ pakistan ਤੋਂ ਆ ਰਹੀ ਹੈ, pakistan ਨੇ ਪਿੱਛੇ ਹਟਣ ਦਾ ਫੈਸਲਾ ਕਰ ਲਿਆ ਹੈ। pakistan ਦੇ ਰੱਖਿਆ ਮੰਤਰੀ khawajasif ਦਾ ਇੱਕ ਬਹੁਤ ਹੀ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਉਹਦਾ ਕਹਿਣਾ ਹੈ ਕਿ ਭਾਰਤ ਨੇ ਜੇਕਰ ਸਾਡੇ ਤੇ airstrike ਦੇ ਰਾਹੀਂ 9 ਹਮਲੇ ਕੀਤੇ ਵੀ ਨੇ, ਪਰ ਫਿਰ ਵੀ ਅਸੀਂ ਹੁਣ ਇਹ ਕਹਿੰਦੇ ਹਾਂ ਕਿ ਜੇ ਭਾਰਤ ਇੱਥੇ ਹੀ ਰੁਕ ਜਾਂਦਾ ਹੈ, ਜੇਕਰ ਭਾਰਤ ਵੱਲੋਂ ਅਗਲਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਟੈਕ ਜਾਂ ਟਾਰਗੇਟ ਜਾਂ ਹਮਲਾ ਨਹੀਂ ਹੁੰਦਾ ਤੇ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਹਮਲਾ ਭਾਰਤ ਤੇ ਨਹੀਂ ਕੀਤਾ ਜਾਵੇਗਾ। ਅਸੀਂ ਆਪਣੀ ਜੋ ਵੀ ਤਿਆਰੀਆਂ ਕਰ ਰਹੇ ਹਾਂ ਜਾਂ ਫਿਰ ਕਹਿ ਸਕਦੇ ਹਾਂ ਕਿ ਅਸੀਂ ਸਾਰਾ ਕੁਝ ਇੱਥੇ ਹੀ ਰੋਕ ਦੇਵਾਂਗੇ, ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਟੈਕ ਭਾਰਤ ਤੇ ਨਹੀਂ ਹੋਊਗਾ ਜੇਕਰ ਭਾਰਤ ਇੱਥੇ ਹੀ ਰੁਕ ਜਾਵੇਗਾ। khawajasif ਦਾ ਕੁਝ ਦਿਨ ਪਹਿਲਾਂ ਹੀ ਇੱਕ ਨਿਊਜ਼ ਚੈਨਲ ਤੇ ਇੰਟਰਵਿਊ ਹੋਇਆ ਸੀਗਾ। ਉਸ ਇੰਟਰਵਿਊ ਦੇ ਵਿੱਚ ਇਸ ਨੇਤਾ ਦਾ ਆਪਣਾ ਬਿਆਨ ਸੀ ਕਿ ਅਮਰੀਕਾ ਦੇ ਕਹਿਣ ਤੇ ਅਸੀਂ 30 ਸਾਲ ਆਤੰਕਵਾਦੀਆਂ ਨੂੰ ਆਪਣੇ ਦੇਸ਼ ਦੇ ਵਿੱਚ ਪਾਲਿਆ, ਉਹਨਾਂ ਨੂੰ ਪਨਾਹ ਦਿੱਤੀ ਅਤੇ ਇਸ ਦਾ ਖਮਿਆਜਾ ਅਸੀਂ ਆਪ ਵੀ ਭੁਗਤਿਆ ਹੋਇਆ। ਸੋ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਆਤੰਕਵਾਦ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਆਮ ਜਨਤਾ ਜਿਹੜੀ ਬਿਲਕੁਲ ਵੀ ਸੇਫ ਨਹੀਂ ਹੈਗੀ ਜੇ ਅਸੀਂ ਆਤੰਕਵਾਦ ਨੂੰ ਪਾਲਦੇ ਹਾਂ, ਉਹਨਾਂ ਨੂੰ ਪਨਾਹ ਦਿੰਦੇ ਹਾਂ। ਸੋ ਇਸ ਦਾ ਖਮਿਆਜਾ ਕਿਤੇ ਨਾ ਕਿਤੇ ਉਹਨਾਂ ਨੇ ਵੀ ਭੁਗਤਿਆ ਹੋਇਆ ਹੈ। ਇਸ ਕਰਕੇ ਰੱਖਿਆ ਮੰਤਰੀ ਦਾ ਇੱਕ ਬਹੁਤ ਹੀ ਵੱਡਾ ਬਿਆਨ ਸਾਹਮਣੇ ਆਇਆ ਕਿ ਜੇਕਰ ਭਾਰਤ ਪਿੱਛੇ ਹਟ ਜਾਂਦਾ ਹੈ, ਅਗਲਾ ਕੋਈ ਵੀ ਹਮਲਾ ਨਹੀਂ ਕਰੇਗਾ ਤੇ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਮਲਾ ਭਾਰਤ ਤੇ ਨਹੀਂ ਕੀਤਾ ਜਾਵੇਗਾ। ਸੋ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ pakistan ਆ ਉਹਨਾਂ ਦੀ ਅਕਲ ਠਿਕਾਣੇ ਆ ਚੁੱਕੀ ਆ। ਉਹਨਾਂ ਨੂੰ ਪਤਾ ਹੈ ਕਿ ਅਸੀਂ ਭਾਰਤ ਦੇ ਨਾਲ ਮੱਥਾ ਨਹੀਂ ਲਾ ਸਕਦੇ ਹੈਗੇ, ਜੇ ਲਾ ਵੀ ਲਿਆ ਤੇ ਸਾਨੂੰ ਸਰੈਂਡਰ ਕਰਨਾ ਪੈਣਾ, ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਅਸੀਂ ਭਾਰਤ ਦੇ ਨਾਲ ਲੜ ਸਕਦੇ ਹਾਂ। ਕਿਉਂਕਿ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਹੁਣੇ ਹਮਲਾ ਹੋਇਆ ਸੀਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਦੇ ਵਿੱਚ, ਭਾਰਤ ਦੇ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ ਜਾਂ ਫਿਰ ਆਮ ਜਨਤਾ ਦੀ ਗੱਲ ਕਰੀਏ, ਬੱਚੇ ਬੱਚੇ ਦੇ ਮਨ ਦੇ ਵਿੱਚ ਉਸ ਚੀਜ਼ ਦਾ ਗੁੱਸਾ ਸੀ, ਉਹਨਾਂ ਨੇ ਗੁੱਸਾ ਕੱਢਣਾ ਸੀ ਤੇ ਕੱਢ ਲਿਆ। ਪਰ ਜੇਕਰ ਹੁਣ ਭਾਰਤ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਗਲਾ ਅਟੈਕ pakistan ਤੇ ਨਹੀਂ ਹੁੰਦਾ ਤੇ ਅਸੀਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਕਰਾਂਗੇ। ਸੋ ਆਪਾਂ ਕਹਿ ਸਕਦੇ ਹਾਂ ਕਿ pakistan ਡਰ ਗਿਆ, pakistan ਨੇ ਸਰੈਂਡਰ ਕਰ ਦਿੱਤਾ ਆ। ਇਸ ਕਰਕੇ ਇਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਵੱਡਾ ਬਿਆਨ ਹੀ ਹੈ। ਇਹਦੇ ਵਿੱਚ ਸਾਫ਼-ਸਾਫ਼ ਆਪਾਂ ਨੂੰ ਪਤਾ ਚੱਲ ਰਿਹਾ ਕਿ pakistan ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਹੋਈ ਕੋਈ ਪਹਿਲ ਨਹੀਂ ਕੀਤੀ ਜਾਵੇਗੀ। ਪਰ ਇੱਥੇ ਇੱਕ ਬੜੀ ਹੈਰਾਨੀ ਵਾਲੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ pakistan ਦੇ ਰੇਲ ਮੰਤਰੀ ਦਾ ਕੁਝ ਦਿਨ ਪਹਿਲਾਂ ਇੱਕ ਬਿਆਨ ਸਾਹਮਣੇ ਆਇਆ ਸੀ। ਉਸ ਬਿਆਨ ਦੇ ਵਿੱਚ ਉਹਨੇ ਕਿਹਾ ਸੀ ਕਿ ਜਿਹੜੇ ਸਾਡੇ ਕੋਲ pakistan ਦੇ ਕੋਲ ਪਰਮਾਣੂ ਬੰਬ ਨੇ, ਉਹਨਾਂ ਨੂੰ ਅਸੀਂ ਸ਼ੋਕੇਸ ਦੇ ਵਿੱਚ ਜੜਾ ਕੇ ਰੱਖਣ ਵਾਸਤੇ ਨਹੀਂ ਬਣਾਇਆ ਹੈਗਾ। ਜਦੋਂ ਸਾਨੂੰ ਲੋੜ ਪਏਗੀ ਉਹਨਾਂ ਨੂੰ ਅਸੀਂ ਵਰਤਾਂਗੇ, ਉਹਨਾਂ ਦਾ ਯੂਜ਼ ਕਰਾਂਗੇ। ਪਰ ਜੇਕਰ ਆਪਾਂ ਰੱਖਿਆ ਮੰਤਰੀ ਦੀ ਗੱਲ ਕਰੀਏ, ਜਿਹੜਾ ਹੁਣੇ ਉਹਦਾ ਬਿਆਨ ਸਾਹਮਣੇ ਆਇਆ, ਤੇ ਰੱਖਿਆ ਮੰਤਰੀ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਸਭ ਤੋਂ ਵੱਡਾ ਜਿਹੜਾ ਅਹੁਦਾ ਹੁੰਦਾ ਆਪਾਂ ਕਹਿ ਸਕਦੇ ਹਾਂ ਦੇਸ਼ ਦੇ ਵਿੱਚ ਰੱਖਿਆ ਮੰਤਰੀ ਦਾ, ਇਸ ਚੀਜ਼ ਨੂੰ ਲੈ ਕੇ ਹੁੰਦਾ ਜਦੋਂ ਵੀ ਕੋਈ ਦੂਸਰਾ ਦੇਸ਼ ਉਸ ਦੇਸ਼ ਤੇ ਹਮਲਾ ਕਰਦਾ ਹੈ। ਸੋ ਜੇਕਰ ਰੱਖਿਆ ਮੰਤਰੀ ਦਾ ਬਿਆਨ ਸਾਹਮਣੇ ਆਇਆ ਤਾਂ ਇਹਦਾ ਸਿੱਧਾ ਸਿੱਧਾ ਮਤਲਬ ਇਹੀ ਹੈ ਕਿ pakistan ਦੀ ਹਵਾ ਨਿਕਲ ਚੁੱਕੀ ਹੈ, pakistan ਨੇ ਸਰੈਂਡਰ ਕਰਤਾ ਹੈ। ਸੋ ਉਹਨਾਂ ਦਾ ਇਹ ਫੈਸਲਾ ਹੈ ਕਿ ਜੇਕਰ ਭਾਰਤ ਹੁਣ ਅਗਲਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹਮਲਾ ਨਹੀਂ ਕਰੇਗਾ ਤੇ ਸਾਡੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਟੈਕ ਜਿਹੜਾ ਆਪਾਂ ਕਹਿ ਸਕਦੇ ਹਾਂ ਭਾਰਤ ਤੇ ਨਹੀਂ ਕੀਤਾ ਜਾਵੇਗਾ। ਸੋ ਕਿਤੇ ਨਾ ਕਿਤੇ pakistan ਨੂੰ ਇਸ ਚੀਜ਼ ਦਾ ਵੀ ਪਤਾ ਆ ਕਿ ਸਾਡੀਆਂ ਲੱਤਾਂ ਇੰਨਾ ਭਾਰ ਨਹੀਂ ਝੱਲ ਸਕਦੀਆਂ, ਅਸੀਂ ਜੰਗ ਨਹੀਂ ਲੜ ਸਕਦੇ। ਵੱਧ ਤੋਂ ਵੱਧ ਕੁਝ ਦਿਨ ਉਹ ਲੜ ਸਕਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸਰੈਂਡਰ ਕਰਨਾ ਹੀ ਪੈਣਾ। ਸੋ ਇਹ ਸਭ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਦੇਖਦੇ ਹੋਏ pakistan ਦੇ ਰੱਖਿਆ ਮੰਤਰੀ ਦਾ ਇਹ ਇੰਨਾ ਵੱਡਾ ਜਿਹੜਾ ਬਿਆਨ ਆ ਹੁਣ ਨਿਕਲ ਕੇ ਸਾਹਮਣੇ ਆਇਆ।